ਟਰੱਕ ਦੀ ਸੇਵਾ ਪਿੰਡ ਮੰਜੋਲੀ ਤੋਂ ਤਖਤ ਸ਼੍ਰੀ ਹਜੂਰ ਸਾਹਿਬ ਜਾਣਾ ਜਿਹੜਾ।
ਹਾਰਡ ਕੰਮ ਹੈ।
ਹਾਂ ਵੀ ਚਲੇ, ਹਾਂ ਵੀ ਚਲਿਆ।
ਮੈਂ ਤਾਂ ਜੋ ਜੇ ਗੱਡੀ ਚਲਾਣ ਦੋਗੇਗਾ।
ਗੱਡੀ ਇਹ ਬਾਈ ਕਰਿਆ, ਗੱਡੀ ਮੈਂ ਚਲਾਣੀ ਹੈ। ਹਾਂ ਵੀ ਠੀਕ ਹੈ,
ਹਾਂਜੀ ਹਾਂ, ਠੀਕ ਹੈ ਜੀ, ਐਨ ਵਧੀਆ।
ਐਨ ਲਿਓ ਜੀ, ਦਵਾਈ ਵੀ ਆ ਗਈ ਸਫਰਾਂ 'ਚ, ਖੰਘ ਕੀ ਲੋੜ ਹੋ- ਮਤਲਬ ਹੋ ਜਾ। ਇਹ ਹੈ ਜੀ ਗੁਰਦੁਆਰਾ ਧਮਤਾਨ ਸਾਹਿਬ ਦਰਬਾਰ ਸਾਹਿਬ, ਤੇ ਇੱਧਰ ਰਹਿਣ ਵਾਸਤੇ ਕਮਰੇ ਵਗੈਰਾ ਬਣੇ ਹੋਏ ਨੇ ਜੀ। ਨੌਵੀਂ ਪਾਤਸ਼ਾਹੀ ਅ, ਦੋ ਵਾਰੀ ਆਏ ਨੇ। ਸਭ ਤੋਂ ਪਹਿਲਾਂ ਲਾ ਲਓ ਜਦੋਂ ਇੱਥੋਂ ਅ, ਬਿਹਾਰ ਨੂੰ ਗਏ ਤਾਂ ਇਸ ਸਥਾਨ ਸੇ ਇਸ ਸਥਾਨ ਤੇ ਜਿਹੜਾ ਲਾ ਲਓ ਆਏ ਸੀ, ਪਹੁੰਚੇ ਸੀ ਇੱਥੇ। ਹੁਣ ਜਿਹੜਾ ਤੁਸੀਂ ਆਹ ਖੂਹ ਦੇਖ ਰਹੇ ਹੋ, ਆਹ ਵਾਲਾ ਸੱਤ, ਇਹ ਖੂਹ ਹੋਈ ਆ ਜਿਹੜਾ ਗੁਰੂ ਤੇਗ ਬਹਾਦਰ ਜੀ ਨੇ ਲਾ ਲਓ ਆਪਣੇ ਹੱਥੀਂ ਪਟਵਾਇਆ ਸੀ ਬਾਅਦ ਚ। ਆਹ ਲਾ ਲਓ ਆਪਾਂ ਪੇੜਾ ਕਹਿੰਦੇ ਹੁੰਦੇ ਆ ਹਨਾ, ਤੇ ਔਰ ਤੇ ਇੱਧਰੋਂ ਉਹ ਰੂਲਰ ਦੇ ਉੱਪਰੋਂ ਅੰਦਰ ਤੋਂ ਰੋਟੀ ਵੇਲੀ ਜਾਂਦੀ ਹੈ, ਉਹ ਰੋਲਰ ਦੇ ਉੱਪਰ ਆ ਗਈ। ਚਾਹ ਦਾ ਕੱਪ ਸਾਈਜ਼ ਹੈ ਨਾ ਜਿਹੜਾ, ਚਾਹ ਦੇ ਕੱਪ ਦਾ ਚੈੱਕ ਕਰੋ। ਹੁਣ ਆਪਾਂ ਵੀ ਕਰਾ ਲਈ ਚਾਹ ਤੇ ਨਾਲ ਰੋਟੀ। ਆਹ ਦੇਖੋ ਆਪਣਾ ਹੋ ਗਿਆ ਜੀ ਸਮਾਨ ਰੈਡੀ, ਸਾਹਮਣੇ ਆ ਪਿਆ। ਤੇ ਇੰਨਾ ਸਮਾਨ ਲੈ ਜਾਣ ਦਾ ਮੇਨ ਕਾਰਨ ਹੈ ਅ, ਘੱਟੋ ਘੱਟ ਪੰਦਰਾਂ ਦਿਨ ਦਾ ਟੂਰ, ਤੇ ਟੂਰ ਹੋਊਗਾ ਅ, ਰਸਤੇ 'ਚ ਦੱਸਾਂਗੇ ਹੁਣ ਤੁਹਾਨੂੰ ਜਾਂਦੇ ਹੋਏ। ਪਹਿਲਾਂ ਆ ਰਿਹਾ ਸਮਾਨ ਰੈਡੀ ਆ ਆਪਣਾ, ਤੇ ਗੱਡੀਆਂ ਆ ਜਾਣ ਇੱਕ ਵਾਰੀ ਅ, ਲਾ ਲਓ ਜਿਹੜੇ ਛੱਡ ਕੇ ਆਣਗੇ ਆਪਾਂ ਨੂੰ। ਹਾਂ ਵੀ ਤਿਆਰ ਹੈ, ਚਲੋ ਫਿਰ। ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਰਾਜਸਥਾਨ ਦੇ ਟੂਰ ਤੋਂ ਬਾਅਦ ਆਪਣਾ ਲਾ ਲਓ ਜਿਹੜਾ ਅਗਲਾ ਟੂਰ ਚੱਲਿਆ ਹੈ, ਇਹ ਜਾਊਗਾ ਜੀ ਅ, ਤੁਹਾਨੂੰ ਦੱਸ ਦਈਏ ਵੀਡੀਓ 'ਚ ਅ, ਸ਼੍ਰੀ ਹਜੂਰ ਸਾਹਿਬ। ਤੇ ਟਰੱਕ 'ਚ ਜਾਣਾ ਵੈਸੇ ਆਪਾਂ ਨਾ, ਆਪਣੀ ਇੱਕ ਗੱਡੀ ਚਲੀ ਗਈ ਤੇ ਆਪਾਂ ਰਹਿ ਗਏ ਪਿੱਛੇ। ਹੁਣ ਪਿੱਛੇ ਵੀ ਕੀ ਰਹਿ ਗਏ ਮ- ਤੁਹਾਨੂੰ ਕਰੀ ਦਿਖਾ ਦਿੰਦੇ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਅ, ਮੀਂਹ ਨੇ ਆ ਜਿਹੜਾ ਪੰਜਾਬ 'ਚ ਚੜੀ ਲਾਤੀ, ਹੁਣ ਫੇਰ ਆ ਗਿਆ ਮੀਂਹ ਦੁਬਾਰ ਤੋਂ ਬਾਹਰ। ਤੇ ਅ, ਆਪਾਂ ਇੱਥੋਂ ਹੀ ਲਾ ਲਓ ਜਿੱਥੇ ਆਪਣਾ ਟਰੱਕ ਹੈ ਪਿੰਡ ਮਜੋਲੀ, ਆਪਾਂ ਹਾਂ ਉੱਥੋਂ ਨਿਕਲਣਾ ਤੇ ਉੱਥੋਂ ਆਪਾਂ ਜਾਵਾਂਗੇ ਸ਼੍ਰੀ ਹਜੂਰ ਸਾਹਿਬ ਨੂੰ। ਅ, ਦਸ ਤੋਂ ਪੰਦਰਾਂ ਦਿਨ ਦੇ ਕਰੀਬ ਆਪਣਾ ਟੂਰ ਹੋਊਗਾ, ਤੇ ਬਣੇ ਰਹੋ ਵੀਡੀਓ 'ਚ, ਸਾਨੂੰ ਨਾਲ ਦੀ ਨਾਲ ਲੈ ਕੇ ਚੱਲਦੇ ਹਾਂ। ਆਵਾਜ਼ ਸੁਣ ਲਓ, ਇਹ ਸਾਰੀ ਜਿੰਨੀ ਆਵਾਜ਼ ਆ ਰਹੀ ਨਾ ਆਹ ਸੈੱਟ ਕਰਕੇ ਆ ਰਹੀ ਹੈ, ਕਿਉਂਕਿ ਮੀਂਹ ਪੈ ਰਿਹਾ ਸਵੇਰ ਦਾ ਅੱਜ ਤੜਕੇ ਦਾ, ਤੇ ਲੇਟ ਵੀ ਹੈ ਆਪਾਂ, ਕਿਉਂਕਿ ਜਿਹੜੀ ਸੰਗਤ ਹੈ ਆਪਣੀ ਨਾ ਤਕਰੀਬਨ ਤਿਆਰ ਹੈ, ਉੱਥੇ ਬੈਠੀ ਹੈ, ਤੇ ਜਾਣ ਨੂੰ ਆਪਣਾ ਘੰਟਾ ਲੱਗ ਜਾਣਾ। ਆਪਾਂ ਵੈਸੇ ਇਹਨਾਂ ਗੱਡੀਆਂ 'ਚ ਨਹੀਂ ਜਾਣਾ, ਆਪਣੇ ਵਾਸਤੇ ਲਾ ਲਓ ਅ, ਦੂਜੀ ਗੱਡੀ ਆ ਰਹੀ ਹੈ ਇੱਕ, ਇੱਕ ਫੋਰਚੂਨਰ ਇੱਕ, ਤੇ ਦੂਜੀ ਦੇਖਦੇ ਹਾਂ ਸਕਾਰਪੀਓ ਆਉਂਦੀ ਹੈ ਕਿਹੜੀ ਆਉਂਦੀ ਹੈ।
ਕਹਿ ਰਿਹਾ ਇਹ ਜਿੰਨੀ ਵੀ ਸੰਗਤ ਆ ਰਹੀ ਹੈ ਨਾ, ਇਹ ਸਾਰਿਆਂ ਨੇ ਜਾਣਾ ਹਜੂਰ ਸਾਹਿਬ। ਤੇ ਆ ਰਹੀ ਆਪਣੀ ਗੱਡੀ ਜਿਹਦੇ 'ਚ ਆਪਾਂ ਨੇ ਜਾਣਾ, ਅ ਟਰੱਕ ਦੀ ਸੇਵਾ, ਪਿੰਡ ਮੰਜੋਲੀ ਤੋਂ ਤਖਤ ਸ਼੍ਰੀ ਲਾਓ ਹਜੂਰ ਸਾਹਿਬ ਜਾਣਾ ਜਿਹੜਾ ਸੰਗਤ ਲੈ ਕੇ ਆ ਬਾਈ ਨਾਲ ਜਾਣਗੇ ਸਾਰੇ ਟਰੱਕ।
ਹਾਰਡ ਕੰਮ ਹੈ।
ਹਾਂ ਵੀ ਚਲੇ, ਹਾਂ ਵੀ ਚਲਿਆ
ਮੈਂ ਤਾਂ ਜੋ ਜੇ ਗੱਡੀ ਚਲਾਣ ਦੋਗੇ
ਗੱਡੀ। ਇਹ ਬਾਈ ਕਰਿਆ ਗੱਡੀ ਮੈਂ ਚਲਾਣੀ ਹੈ ਸਿੱਧੀ ਕਰਕੇ।
ਸਿੱਧੀ ਕਰਕੇ ਦੇ ਦਿਓ ਅੱਗੇ ਮੈਂ
ਆਓ ਗੇਰ ਗੁਰ ਪਾ ਦੇ ਪਹਿਲਾਂ ਇੱਕੇ ਵਾਰੀ ਜਿਹੜੇ ਚਾਰ ਪੰਜ ਐ ਇਸਕੇ ਹੈ ਬਈ ਰੇਸ ਨਹੀਂ ਜਾਏਗਾ।
ਬ੍ਰੇਕ ਹਰ ਰੇਸ ਤੋਂ ਮੈਂ ਦੇਈ ਜਾਵਾਂਗਾ।
ਪ੍ਰਿੰਸ ਬੋਲ ਕਿਆ ਵਿਚਾਰ ਹੈ ਵੀ ਗੱਡੀ ਦੇ ਦੇ ਬਾਈ ਨੂੰ?
ਨਾ ਨਾ, ਜਿਹੜਾ ਚਲਾਣਾ ਠੀਕ ਹੈ। ਕਈ ਪਰਿਵਾਰਾਂ ਦਾ ਮਸਲਾ ਵੀਰ।
ਹਾਂ ਇਹ ਵੀ ਬਾਤ ਠੀਕ ਹੈ, ਪਰਿਵਾਰਾਂ ਦਾ ਮਸਲਾ ਵੀ ਹੈ ਬਾਈ।
ਰੀੜ ਦੀ ਹੱਡੀਆਂ ਤੋੜ ਦੇ ਮਾਰ ਮਾਰ ਕੇ।
ਵਾਲੇ ਚਲਾ ਲਓ, ਲੇਡੀਜ਼ ਵਾਲਾ ਜਿਹੜਾ ਉਹਦੇ ਭੀੜ ਹੈ ਜ਼ਿਆਦਾ, ਇਹਦੇ ਖੁੱਲ੍ਹਾ ਹੈ। ਪਰ ਥੋੜਾ ਜਿਹਾ ਖੜਾ ਹੋਣ ਦਾ ਚੱਕਰ ਹੈ ਬੈਠਣ ਦਾ। ਆਇਓ ਆਇਓ ਪੁੱਤ, ਆਇਓ ਆਇਓ। ਹਾਂ ਵੀ ਠੀਕ ਹੈ।
ਮੈਨੂੰ ਡਰਾਈਵਰ ਨੇ ਕਿਹਾ ਵੀ ਧੁੱਪੇ ਜਾ ਜੀ।
ਅੱਛਾ ਆਜਾ ਰਾਤ ਨੂੰ ਚਲਾਣਾ ਬਸ।
ਰਾਤ ਨੂੰ ਮੈਂ ਗੱਡੀ ਚਲਾਣੀ।
ਠੀਕ ਹੈ ਠੀਕ ਹੈ ਠੀਕ ਹੈ।
ਬੈਠ ਜਾਓ,
ਬੈਠੋ ਪੁੱਤ, ਬੈਠ ਜਾਓ।
ਬੈਠ ਜਾਓ, ਬੈਠ ਜਾਓ।
ਖੁੱਲ ਪਈ ਆ ਉਰੇ ਬੈਠਣ ਦਾ ਫਿਰ ਮੈਨੂੰ ਕਰ ਦਿਓ। ਸ਼੍ਰੀ ਅਕਾਲ।
ਪੁੱਛ ਵੀ ਲਿਓ। ਹਾਂ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਗਿਰਦਾ ਗੁਰਦਾ ਤਾਂ ਨਹੀਂ?
ਟੇਢਾ ਨਾ ਕਰਾ ਜ਼ਿਆਦਾ, ਟੇਢਾ ਨਾ ਕਰਾ, ਹੋਰ ਹੋਰ ਲੈ, ਹੌਲੀ ਹੌਲੀ ਲੈ, ਹੌਲੀ।
ਨਾਮ ਲੈ, ਨਾਮ ਸਾਰਿਆਂ ਦਾ।
ਹਾਂਜੀ ਕਾਲੇ। ਹਾਂਜੀ ਪ੍ਰਧਾਨ ਜੀ।
ਯਾਤਰਾ ਵਾਲਾ।
ਚੈਨੀ ਮਹਾਰਾਜ ਸੁਖਚੈਨ ਸਿੰਘ।
ਹੈਲੋ ਗਾਇਸ ਕਹਦੇ ਆ ਗਈ ਵੀਡੀਓ ਮਾਰੀ।
ਚੱਲਦੇ ਵੀ ਚਲੀ ਜਾਣ ਤੇ ਬਣਾ ਸਮਾਰਗਾ, ਜਿਹੜੀ ਰੱਖਣੀ ਰੱਖ ਲੇਗਾ। ਫਲੈਸ਼ ਲਾਈਟ ਬਾਲ ਦੇ, ਫਿਰ ਚੜਨਾ ਹੋ ਜਾਏਗਾ। ਕੌਣ ਨਹੀਂ ਆਉਂਦੀ, ਬੰਦ ਕਰਕੇ ਫਲੈਸ਼ ਲਾਈਟ ਬਾਲ ਦੇ।
ਆਏ ਉਹ ਚਾਚੀ ਦਾ ਕੋਠੀ ਦਾ।
ਨਾ ਦੇਖ ਤੱਕ।
ਬੰਦਾ ਨਹੀਂ ਹੋਰ ਰੰਗ ਬਣਾ ਦੇ। ਉਹ ਲੈ ਵੀ, ਉਹ ਕਾਲੇ ਕੀ ਕੋਠੀ ਹੈ ਮੇਰੇ ਵੀਰੋ, ये इसकी है। क्या हाल है जी? यो ही होएगा ना ब्लॉग में, और क्या भगवान ना कटियो कोई। हाँ भी लाभ।
ਹਾਂਜੀ।
क्या हाल है भाई?
ਠੀਕ ਹੈ ਬਾਈ, ਠੀਕ ਹੈ।
ਦੇਖ ਲਿਓ, ਇਹ ਪਹਿਲਵਾਨ ਹੈ ਜੀ ਸਾਡਾ। ਦੇਖ ਇੱਧਰ ਨੂੰ
ਤੇਰਾ ਤਾਂ ਜਾਣਦੇ।
ਗੇਰ ਨਾ ਦੇ।
ਆ ਦੇਖੋ ਜੀ, ਸਾਰੀ ਸਾਰੀ ਸੰਗਤ ਜੀ।
ਜਦ ਰਾਤ ਨੂੰ ਫਿਰ ਉੱਪਰ ਤੇ ਤਾਰ ਲਈ।
ਲਿਓ ਜੀ, ਦਵਾਈ ਵੀ ਆ ਗਈ ਸ- ਸਫਰਾਂ 'ਚ। ਖੰਘ ਕੀ ਲੋੜ ਹੋ- ਮਤਲਬ ਹੋ ਜਾ ਕਿਸੇ ਨੂੰ, ਪਰ ਸਫਰ ਇੰਨਾ ਕੁ ਤੈਅ ਕਰ ਲਿਆ, ਕਿਲੋਮੀਟਰ ਆਏ ਬੰਦੇ ਥੱਕ ਗਏ। ਆਰਾਮ ਫਰਮਾਰੇ।
ਫੋਨ ਵੀ ਹੈ ਜੀ ਕਿਸੇ ਨੂੰ
ਹੈੱਡਫੋਨ ਇਹ ਵੀ ਸੇਵਾ ਚ ਬਾਈ, ਬਸ ਠੀਕ ਹੈ। ਹਾਂ, ਥੱਕ ਗਏ?
ਨਾ।
ਹੂੰ।
ਪਿਆ।
ਉਹੀ ਪੈ ਗਿਆ।
ਲੱਗਿਆ ਨਹੀਂ ਕਹਾ, ਬੈਠੇ ਦੇ ਬੈਠੇ ਬਾਤਾਂ ਮਾਰ ਰਹੇ, ਇਤਨਾ ਮੁੱਕਲ ਮੈਂ ਨਹੀਂ ਕਰੇ ਕਰਾ, ਚੁੰਗਲੇ ਚੁੰਗਲੇ ਕਰਾ। ਬੈਠੇ ਬੈਠੇ ਕੀ ਹੋ ਗਿਆ? ਕੀ ਹੋ ਗਿਆ? ਪਤਾ ਨਾ ਲੱਗੋ ਰਿਹਾ ਨਿਊ, ਪਤਾ ਨਹੀਂ ਕਹਾਂ ਗਾਣਾ ਲੈ ਰਿਹਾ ਮੂਲ ਕੋ ਕਾ ਪੈਸਾ ਦੋ ਕੇ ਪੈਸਾ ਲੈਣੀ।
ਇਹ ਸੋ ਵੀ ਗਿਆ, ਇਹ ਥੱਕ ਗਿਆ ਬਾਈ। ਕਿਲੋਮੀਟਰ ਚਾਰ ਨਹੀਂ ਆਏ ਹਲੀ। ਇਹ ਕਿਤਨਾ ਪਿਆ। ਇਹ ਰੁਕਿਆ, ਇਹ ਰੁਕਿਆ ਜੀ ਰਸਤੇ 'ਚ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ। ਤੇ ਇੱਧਰ ਇਹ ਸਾਰੇ ਕਮਰੇ ਬਣੇ ਹੋਏ ਨੇ ਤੇ ਉਹ ਸਾਹਮਣੇ ਆਪਣਾ ਟਰੱਕ ਖੜਿਆ। ਸੰਗਤ ਆ ਜਿੰਨੀ ਵੀ ਉਤਰ ਗਈ ਥੱਲੇ। ਹੁਣ ਇੱਥੋਂ ਲਾ ਲਓ ਦਰਸ਼ਨ ਕਰਕੇ ਅ, ਫਿਰ ਨਿਕਲਾਂਗੇ ਅੱਗੇ। ਬਾਕੀ ਮੌਸਮ ਕਰੋ ਵੈਸੇ ਆਪਾਂ ਜਦ ਚੱਲੇ ਆ ਨਾ ਸਵੇਰੇ, ਅ, ਆਪਣੇ ਪਿੰਡਾਂ ਵੱਲ ਤਾਂ ਮੀਂਹ ਪੈ ਰਿਹਾ ਸੀ ਕਾਫੀ। ਮੀਂਹ ਤਾਂ ਨਹੀਂ ਇੱਥੇ, ਪਰ ਧੁੰਦ ਹੈ ਨਾ ਜਿਹੜੀ, ਇਹ ਗਿਰੀ ਮੀਂਹ ਦਾ ਹੀ ਸਮਝ ਲਓ ਇੱਕ ਤਰ੍ਹਾਂ ਦਾ। ਬਾਕੀ ਇੱਧਰ ਇਹ ਸਾਹਮਣੇ ਵਾਲਾ ਸਾਰਾ ਲੰਗਰ ਹਾਲ ਬਣਿਆ ਹੋਇਆ। ਆ ਜਿੰਨੀ ਵੀ ਸੰਗਤ ਨਾ ਅ, ਹਜੂਰ ਸਾਹਿਬ ਦਰਸ਼ਨ ਜਾਂਦੇ ਨੇ, ਉਹ ਜਿਹੜੀ ਸਟਾਰਟਿੰਗ ਆਪਣੀ ਇੱਥੋਂ ਕਰਦੇ ਨੇ ਧਮਤਾਨ ਸਾਹਿਬ ਤੋਂ ਅਰਦਾਸ ਕਰਕੇ।
ਆਹ ਬੱਸਾਂ ਨਾ ਸੜਕ ਤੋਂ ਲਾ ਲਓ ਸਾਡੇ ਨਾਲ ਨਾਲ ਮੁੜੀਆਂ ਸੀ ਤੇ ਅੱਗਿਓਂ ਗੱਡੀਆਂ ਵੀ ਜਿੰਨੀ ਕਿ ਪੰਜਾਬ ਨੰਬਰ, ਹਰਿਆਣਾ ਨੰਬਰ ਤਕਰੀਬਨ। ਵੈਸੇ ਜਿਹੜਾ ਗੁਰਦੁਆਰਾ ਸਾਹਿਬ ਹੈ ਧਮਤਾਨ ਸਾਹਿਬ, ਇਹ ਪੰਜਾਬ ਦੀ ਲਾ ਲਓ ਸਰਹੱਦ ਤੇ ਥੋੜਾ ਜਿਹਾ ਪਾਰ ਕਰਕੇ ਜੀਂਦ ਜ਼ਿਲ੍ਹੇ 'ਚ ਪੈਂਦਾ ਹੈ ਤੇ ਕਾਫੀ ਵੱਡਾ ਗੁਰਦੁਆਰਾ ਸਾਹਿਬ ਹੈ। ਸ਼ਾਇਦ ਮੈਨੂੰ ਇੰਨਾ ਤਾਂ ਨਹੀਂ ਪਤਾ, ਪਰ ਹਰਿਆਣੇ ਦਾ ਨਾ ਮਤਲਬ ਇੱਕ ਵੱਡਾ, ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਹੋਊਗਾ। ਆਹ ਦੇਖੋ, ਸ਼੍ਰੀ ਹਜੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਸੇਵਾ, ਕਾਫੀ ਵੱਡਾ ਗੁਰਦੁਆਰਾ ਸਾਹਿਬ ਹੈ। ਬਾਕੀ ਇੱਕ ਵਾਰੀ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਲਾ ਲਓ ਸਾਰਾ ਦਿਖਾ ਦਈਏ ਇੱਕ ਵਾਰੀ, ਉਹ ਤੋਂ ਬਾਅਦ ਫਿਰ ਇਤਿਹਾਸ ਦੱਸਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਦਾ। ਸਾਹਮਣੇ ਬਣਿਆ ਸੀ ਦਰਬਾਰ ਸਾਹਿਬ ਤੇ ਉਧਰ ਪਾਰਕਿੰਗ ਹੈ, ਸਾਰੀ ਪਾਰਕਿੰਗ ਹੈ, ਪਰ ਨਾ ਧੁੰਦ ਕਰਕੇ ਥੋੜਾ ਜਿਹਾ ਘੱਟ ਦਿਖ ਰਿਹਾ। ਇੱਕ ਮਿੰਟ, ਆ ਰਿਹਾ ਉਧਰ ਸਾਹਮਣੇ ਦਰਬਾਰ ਸਾਹਿਬ। ਇਹ ਗੇਟ ਲਾ ਲਓ, ਇਹ ਤੋਂ ਅੱਗੇ ਇੱਧਰੋਂ ਜਾਣਾ ਪੈਣਾ ਆਪਾਂ ਨੂੰ। ਪ੍ਰਸ਼ਾਦ ਵੀ ਮਿਲ ਗਈ ਆਪਾਂ ਨੂੰ। ਤੇ ਗੁਰਦੁਆਰੇ ਦੇ ਬਿਲਕੁਲ ਬੈਕ ਸਾਈਡ ਬਣਿਆ ਹੋਇਆ ਇੱਕ ਬਹੁਤ ਹੀ ਵੱਡਾ ਸਰੋਵਰ, ਆਹ ਦੇਖੋ। ਹੁਣ ਤੁਹਾਨੂੰ ਇਤਿਹਾਸ ਦੱਸ ਦਈਏ, ਕਿਉਂਕਿ ਨਿਕਲਣਾ ਵੀ ਹੈ ਆਪਾਂ ਸ਼੍ਰੀ ਹਜੂਰ ਸਾਹਿਬ ਨੂੰ ਇੱਥੋਂ। ਅਜੇ ਆਪਾਂ ਅੱਜ ਨਹੀਂ ਪਹੁੰਚਾਂਗੇ, ਰਸਤੇ 'ਚ ਰੁਕਾਂਗੇ। ਤੇ ਗੁਰਦੁਆਰਾ ਤੁਹਾਨੂੰ ਦੱਸਿਆ ਹੀ ਆ ਧਮਤਾਨ ਸਾਹਿਬ, ਜਿਹੜਾ ਇਹਦਾ ਇਤਿਹਾਸ ਹੈ, ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਦੋ ਵਾਰੀ ਆਏ ਨੇ। ਸਭ ਤੋਂ ਪਹਿਲਾਂ ਲਾ ਲਓ ਜਦੋਂ ਇੱਥੋਂ ਬਿਹਾਰ ਨੂੰ ਗਏ ਤਾਂ ਇਸ ਸਥਾਨ ਸੇ ਇਸ ਸਥਾਨ ਤੇ ਜਿਹੜਾ ਲਾ ਲਓ ਆਏ ਸੀ, ਪਹੁੰਚੇ ਸੀ ਇੱਥੇ। ਤੇ ਉਹਨਾਂ ਨੇ ਨਾ ਜਿਹੜੀ ਮਾਇਆ ਸੰਗਤ ਨੇ ਉਹਨਾਂ ਨੂੰ ਲਾ ਲਓ ਉਹਨਾਂ ਦੇ ਚਰਨ ਭੇਟ ਕੀਤੀ, ਤਾਂ ਉਹਨਾਂ ਨੇ ਇੱਥੋਂ ਇੱਕ ਕਿਸਾਨ ਸੀ ਦੁੱਗੋ ਨਾਮ ਦਾ, ਉਹਨੂੰ ਦੇਤੀ। ਤੇ ਜਦ ਬਾਅਦ ਚ ਤੇ ਲਾ ਲਓ ਉਹਨਾਂ ਨੂੰ ਕਹਿ ਵੀ ਦਿੱਤਾ ਦੁੱਗੋ ਨੂੰ, ਭਾਈ ਇਹ ਤੂੰ ਜ਼ਰੂਰੀ ਕੰਮ ਕੋਈ ਆਪਣੇ ਕੰਮ ਨਹੀਂ ਵਰਤਣੇ, ਇੱਥੇ ਗੁਰਦੁਆਰਾ ਸਾਹਿਬ ਜਾਂ ਉਸ ਟਾਈਮਾਂ 'ਚ ਧਰਮਸ਼ਾਲਾ ਕਿਹਾ ਜਾਂਦਾ ਸੀ, ਤੇ ਇੱਥੇ ਫੁੱਲਦਾਰ ਲਾਣੇ ਨੇ ਧਰਮਸ਼ਾਲੇ ਤੇ ਇੱਕ ਖੂਹ ਪਟਾਣਾ, ਕਿਉਂਕਿ ਜਿਹੜਾ ਇੱਥੇ ਦਾ ਨਾ ਪਾਣੀ ਹੈ ਉਹ ਖਾਰਾ ਦੱਸਿਆ ਜਾਂਦਾ ਬਹੁਤ। ਤੇ ਇੱਥੋਂ ਦੇ ਲਾਗ ਲੱਗਦੀ ਜਿਹੜੀ ਸੰਗਤ, ਤੁਹਾਨੂੰ ਇਹ ਵੀ ਦੱਸਦਾ, ਉਹ ਇਸ ਗੁਰਦੁਆਰਾ ਸਾਹਿਬ ਚੋਂ ਹੀ ਪਾਣੀ ਭਰ ਕੇ ਜਾਂਦੀ ਹੈ ਤਕਰੀਬਨ, ਜਿਹੜੇ ਇੱਥੇ ਨੇੜੇ ਨੇੜੇ ਦੇ ਘਰ ਨੇ। ਤਾਂ ਜਦ ਗੁਰਦੁਆਰਾ ਸਾਹਿਬ ਚ ਲਾ ਲਓ ਤੁਸੀਂ, ਸੌਰੀ, ਮਹਾਰਾਜ ਇੱਥੋਂ ਲਾ ਲਓ ਬਿਹਾਰ ਨੂੰ ਚਲੇ ਗਏ ਹਨਾ, ਤੇ ਪੈਸੇ ਦੇ ਗਏ ਦੁੱਗੋ ਜੀ ਨੂੰ। ਤੇ ਜਿਹੜਾ ਕਿਸਾਨ ਸੀ ਦੁੱਗੋ, ਉਹਨੇ ਲਾ ਲਓ ਮਹਾਰਾਜ ਦੀ ਜਿਹੜੀ ਗੱਲ ਹੈ ਉਹ ਨਹੀਂ ਮੰਨੀ ਤੇ ਆਪਣੇ ਪਰਸਨਲ ਖੇਤਾਂ ਦੇ ਵਿੱਚ ਆਪਣੀ ਜ਼ਮੀਨ 'ਚ ਆਪਣਾ ਘਰ ਬਣਾ ਲਿਆ ਤੇ ਖੂਹ ਪਟਵਾਤਾ। ਤੇ ਜਿਹੜੇ ਮਾਇਆ ਵਿੱਚੋਂ ਬਚੀ ਸੀ ਉਹ ਟੈਕਸ ਭਰਨ ਉਸ ਟਾਈਮ ਦਿੱਲੀ ਜਾਣਾ ਪੈਂਦਾ ਸੀ, ਦਿੱਲੀ ਪਹੁੰਚ ਗਿਆ ਉਹਨੂੰ ਲੈ ਕੇ। ਰਸਤੇ 'ਚ ਗੁਰੂ ਤੇਗ ਬਹਾਦਰ ਜੀ ਨੂੰ ਜਦ ਮਿਲੇ ਨੇ ਨਾ, ਅਚਾਨਕ ਮੇਲ ਹੋ ਗਏ। ਤਾਂ ਉਹਨਾਂ ਨੇ ਕਿਹਾ ਵੀ ਦੁੱਗੋ ਜੀ ਭਾਈ ਤੁਸੀਂ ਜੋ ਤੁਹਾਨੂੰ ਕਿਹਾ ਸੀ ਉਹ ਕਰਤਾ। ਉਹਨਾਂ ਨੇ ਜਵਾਬ ਦੇਤਾ ਵੀ ਮੈਂ ਆਪਣਾ ਆਪਣਾ ਘਰ ਬਣਾ ਲਿਆ ਉਹਨੂੰ ਪੈਸਿਆਂ ਨਾਲ ਤੇ ਆਪਣਾ ਖੂਹ ਪਟਵਾ ਲਿਆ। ਤੇ ਮਹਾਰਾਜ ਨੇ ਫਿਰ ਦੁੱਗੋ ਜੀ ਨੂੰ ਕਿਹਾ ਵੀ ਚਲੋ ਭਾਈ ਤੁਹਾਨੂੰ ਫੇਰ ਭੁੱਲ ਤੁਹਾਡੀ ਜਿਹੜੀ ਆ ਬਖਸ਼ਾਈ ਜਾਂਦੀ ਹੈ, ਤੁਸੀਂ ਜਾ ਕੇ ਬਸ ਇੱਕ ਗੱਲ ਕਰਨੀ ਹੈ ਵੀ ਜਿਹੜਾ ਤੁਸੀਂ ਲਾ ਲਓ ਘਰ ਬਣਾਇਆ ਆਪਣਾ ਨਾ ਖੂਹ ਬਣਾਇਆ ਉਹ ਸੰਗਤ ਵਾਸਤੇ ਖੋਲ੍ਹ ਦਿਓ ਤੇ ਘਰ ਨੂੰ ਗੁਰਦੁਆਰਾ ਸਾਹਿਬ ਜਾਂ ਧਰਮਸ਼ਾਲਾ ਬਣਾ ਦਿਓ। ਫਲਦਾਰ ਬੂਟੇ ਕਿਹਾ ਸੀ ਲਾਉਣ ਨੂੰ ਪਹਿਲਾਂ ਵੀ ਹਾਂ ਫਲਦਾਰ ਬੂਟੇ ਵੀ ਲਾਣੇ ਨੇ ਤੁਸੀਂ ਤੇ ਗੁਰੂ ਮਹਾਰਾਜ ਦੀ ਜਿਹੜੀ ਆ ਲੈ ਲਓ ਮਹਿਮਾ ਗਾਣੀ ਹੈ ਇੱਥੇ। ਪਰ ਦੁੱਗੋ ਉਸ ਗੱਲ ਤੋਂ ਵੀ ਮੁੱਕਰ ਜਾਂਦਾ ਆ ਕੇ ਇੱਥੇ ਤੇ ਕਿਹਾ ਸੀ ਵੀ ਭਾਈ ਤੁਸੀਂ ਨਾ ਮਹਾਰਾਜ ਨੇ ਜਦੋਂ ਉੱਥੇ ਦਿੱਲੀ ਤੋਂ ਲੱਗਿਆ ਚੱਲਣ ਦੁੱਗੋ ਵੀ ਇੱਥੇ ਕਦੇ ਵੀ ਕਦੇ ਉਹ ਨਹੀਂ ਇੱਥੇ ਤੁਸੀਂ ਬੀਜਣਾ ਤੇ ਨਾ ਹੀ ਤੰਬਾਕੂ ਤੇ ਨਾ ਹੀ ਇੱਥੇ ਰੱਖਣਾ ਕਦੇ। ਪਰ ਆ ਕੇ ਲਾ ਲਓ ਦੁੱਗੋ ਇੱਥੇ ਆ ਕੇ ਫੇਰ ਮੁੱਕਰ ਜਾਂਦਾ ਤੇ ਇੱਥੇ ਲਾ ਲਓ ਖੇਤੀ ਵੀ ਹੈ ਤੰਬਾਕੂ ਦੀ। ਬਾਅਦ 'ਚ ਜਦ ਗੁਰੂ ਮਹਾਰਾਜ ਇੱਥੇ ਬਿਹਾਰ ਤੋਂ ਆਉਂਦੇ ਹੋਏ ਦੁਬਾਰ ਤੋਂ ਆਉਂਦੇ ਨੇ, ਦੇਖਦੇ ਨੇ ਹਨਾ, ਤਾਂ ਫਿਰ ਉਹ ਦੁੱਗੋ ਨੂੰ ਇੱਥੇ ਲਾ ਲਓ ਇੱਕ ਬਚਨ ਵੀ ਕਰ ਦਿੰਦੇ ਨੇ। ਤਾਂ ਮਹਾਰਾਜ ਨੇ ਇੱਥੇ ਭਾਈ ਜਦੋਂ ਦੁੱਗੋ ਮਹਾਰਾਜ ਇੱਥੇ ਆਏ ਨੇ, ਦੁੱਗੋ ਦੇਖਿਆ ਵੀ ਦੁੱਗੇ ਨੇ ਇੱਥੇ ਤੰਬਾਕੂ ਫੇਰ ਆਪਣੇ ਲਾ ਲਓ ਇਹਨਾਂ ਖੂਹ ਦੇ ਨੇੜੇ ਹਨਾ ਤੇ ਆਪਣੇ ਉਸੇ ਘਰ ਦੇ ਨੇੜੇ ਰੱਖ ਲਿਆ, ਜਿਹੜੀ ਗੁਰਸੰਗਤ ਨਾਲ ਗੁਰ ਦੇ ਪੈਸਿਆਂ ਦੇ ਨਾਲ ਸੰਗਤ ਦੇ ਪੈਸਿਆਂ ਨਾਲ ਗੁਰ ਦੇ ਕਹਿਣ ਦੇ ਗੁਰੂ ਦੇ ਕਹਿਣ ਦੇ ਲਾ ਲਓ ਜਿਹੜੀ ਘਰ ਬਣਾਇਆ ਸੀ ਦੁੱਗੋ ਨੇ। ਤਾਂ ਮਹਾਰਾਜ ਨੇ ਆ ਕੇ ਉਹਨੂੰ ਇੱਥੇ ਆ ਕਹਿੰਦਾ ਵੀ ਦੁੱਗੋ ਨਾ ਖੂਹ ਨਾ ਚੱਕ, ਇੱਥੇ ਹੋਊਗਾ ਅੱਕ, ਮਤਲਬ ਤੂੰ ਉੱਜੜ ਜਾਣਾ ਹੁਣ ਤੇਰੇ ਖੇਤਾਂ 'ਚ ਅੱਕੇ ਹੋਣਾ। ਤੇ ਬਾਅਦ 'ਚ ਇੱਥੇ ਅੱਕੇ ਹੋਇਆ। ਤੇ ਇੱਕ ਕਹਾਣੀ ਇੱਥੇ ਹੋਰ ਵੀ ਮਿਲਦੀ ਆ ਨਾ, ਲੋਕਾਂ ਦੇ ਵੱਲੋਂ ਦੱਸੀ ਜਾਂਦੀ, ਵੈਸੇ ਇਤਿਹਾਸ 'ਚ ਲਿਖੀ ਜੋ ਤੁਹਾਨੂੰ ਪਹਿਲਾਂ ਸੁਣਾਇਆ ਇਹ ਇਤਿਹਾਸ 'ਚ ਲਿਖਿਆ ਹੋਇਆ। ਦੂਜੀ ਕਹਾਣੀ ਮਿਲਦੀ ਆ ਵੀ ਗੁਰੂ ਮਹਾਰਾਜ ਜਦ ਇੱਥੇ ਪਹੁੰਚੇ ਨੇ ਆਪਣੀ ਲਾ ਲਓ ਸਿੱਖ ਸੰਗਤਾਂ ਨਾਲ ਨਾ, ਉਹਨਾਂ ਨੇ ਕੁਝ ਸਿੰਘਾਂ ਨੂੰ ਕਿਹਾ ਵੀ ਭਾਈ ਤੁਸੀਂ ਜਾ ਕੇ ਸਿੱਖਾਂ ਨੂੰ ਆਪਣਿਆਂ ਨੂੰ ਵੀ ਦੁੱਧ ਲਿਆਓ। ਤਾਂ ਇੱਥੋਂ ਦੀ ਜਿਹੜੇ ਲਾ ਲਓ ਵਸਨੀਕ ਨੇ, ਇੱਥੋਂ ਦੀ ਮਾਤਾ ਨੇ ਹਨਾ ਏਰੀਏ ਦੇ ਇੱਥੇ ਨੇੜੇ ਨੇੜੇ ਦੀ ਧਮਤਾਨ ਸਾਹਿਬ ਦੀ, ਤਾਂ ਉਹਨਾਂ ਨੇ ਭਾਈ ਦੁੱਧ ਦੇਣ ਤੋਂ ਜਵਾਬ ਦੇ ਦਿੱਤਾ। ਕਹਿੰਦੇ ਵੀ ਭਾਈ ਸਾਡਾ ਜਿਹੜਾ ਦੁੱਧ ਨੂੰ ਜਾਗ ਲੱਗਿਆ ਹੈ ਦਹੀਂ ਜਮਾਉਣ ਵਾਸਤੇ। ਇਹ ਗੱਲ ਜਦ ਮਹਾਰਾਜ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਕਹਿਤਾ ਭਾਈ ਜੇ ਤੁਹਾਡਾ ਦੁੱਧ ਨੂੰ ਜਾਗ ਲੱਗਿਆ ਤਾਂ ਅੱਜ ਤੋਂ ਬਾਅਦ ਇੱਥੇ ਕਦੇ ਦਹੀਂ ਨਹੀਂ ਜੰਮਣੀ। ਜਾਂ ਨੇੜੇ ਨੇੜੇ ਦੀਆਂ ਸੰਗਤਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਮਹਾਰਾਜ ਕੋਲ ਮਾਫੀ ਮੰਗਣ ਆਏ ਨੇ। ਤਾਂ ਗੁਰੂ ਤੇਗ ਬਹਾਦਰ ਜੀ ਉਹਨਾਂ ਨੂੰ ਕਹਿਤਾ ਭਾਈ ਤੁਸੀਂ ਲਾ ਲਓ ਇਸ ਏਰੀਏ 'ਚ ਦਹੀਂ ਤਾਂ ਜਮਾ ਸਕਦੇ ਹੋ, ਪਰ ਜਿਹੜਾ ਸਥਾਨ ਹੈ ਜਿੱਥੇ ਆਪਾਂ ਹੁਣ ਖੜ੍ਹੇ ਹਾਂ ਇੱਥੇ ਕਦੇ ਦਹੀਂ ਨਹੀਂ ਜੰਮੂਗੀ। ਇਹ ਇਤਿਹਾਸ ਹੈ ਜੀ ਧਮਤਾਨ ਸਾਹਿਬ ਦਾ। ਤੇ ਫਿਲਹਾਲ ਹੁਣ ਲੰਗਰ ਛਕ ਲਈਏ ਇੱਕ ਵਾਰੀ, ਕਿਉਂਕਿ ਸੰਗਤ ਆਪਣੀ ਤਕਰੀਬਨ ਚਲੀ ਗਈ ਲੰਗਰ ਛਕਣ ਵਾਸਤੇ, ਤੇ ਉਹ ਤੋਂ ਬਾਅਦ ਚੱਲੇ ਫਿਰ ਪਾਵਾਂਗੇ ਹਜੂਰ ਸਾਹਿਬ ਵਾਸਤੇ। ਬਾਕੀ ਬਾਅਦ ਚ ਨਾ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਉਹ ਪਟਿਆਲੇ ਵਾਲੇ ਮਤਲਬ ਰਾਜਾ ਬਣਿਆ ਇਹਦਾ ਕਰਮ ਸਿੰਘ, ਉਹਨਾਂ ਨੇ ਕੀਤੀ ਹੈ। ਤੇ ਇਹਦਾ ਤਿੰਨ ਹਜ਼ਾਰ ਸਾਲਾਨਾ ਤੇ ਬਾਈ ਸੌ ਵਿੱਘਾ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਨਾਮ ਕਰਿਆ ਸੀ ਵੀ ਬਾਅਦ ਚ ਇਹਨੂੰ ਚੱਲਣ ਚ ਇੱਥੇ ਰਹਿਣ ਮਤਲਬ ਲਾ ਲਓ ਤੁਹਾਨੂੰ ਪਤਾ ਨਾ ਰੱਖ ਰਖਾਵ ਚ ਨਾ ਤੇ ਲੰਗਰ ਵਗੈਰਾ ਚ ਲਾ ਲਓ ਕੋਈ ਕਮੀ ਨਾ ਆਵੇ। ਤੇ ਪੈਸਿਆਂ ਜਿਹੜੇ ਮਹਾਰਾਜ ਦੇ ਉਹ ਤਿੰਨ ਹਜ਼ਾਰ ਸਾਲਾਨਾ ਤੇ ਜਿਹੜੇ ਬਾਈ ਸੌ ਵਿੱਘਾ ਦਿੱਤਾ ਸੀ ਉਹਦੇ ਤੋਂ ਖਰਚਾ ਚੱਲਦਾ ਸੀ ਗੁਰੂ ਘਰ ਦਾ। ਤੇ ਬਾਅਦ ਚ ਲਾ ਲਓ ਉੱਨੀ ਸੌ ਪੈਂਹਠ ਦੇ ਕਰੀਬ ਇਹ ਗੁਰਦੁਆਰਾ ਗੁਰਦੁਆਰਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਜਿਹੜਾ ਲਾ ਲਓ ਰੇਖ ਚ ਆ ਗਿਆ, ਦੇਖ ਚ।
ਧਮਤਾਨ ਸਾਹਿਬ ਦਾ ਮਾਤਾ ਨਾਨਕ ਜੀ ਲੰਗਰ ਹਾਲ। ਤੇ ਬੰਦਿਆਂ ਨੇ ਫੜ ਲਏ ਪਿੱਪੇ ਤੇ ਆਪਾਂ ਹੀ ਫੜ ਲਿਆ। ਫੜਨ ਦਾ ਮੇਨ ਕਾਰਨ ਹੈ, ਆਪਾਂ ਰੋਟੀ ਲਾ ਲਓ ਸੰਗਤ ਵਾਸਤੇ ਵੀ ਰਸਤੇ 'ਚ ਨਹੀਂ ਰੁਕਣਾ ਹਨਾ ਕਿਤੇ, ਨਾ ਰੁਕੇ ਢਾਬਿਆਂ ਤੇ, ਆਪਾਂ ਰੋਟੀ ਦਾਲ ਸਬਜ਼ੀ ਉਹ ਇੱਥੋਂ ਪਵਾ ਲੈ ਜਾਂਗੇ ਪਿੱਪਿਆਂ 'ਚ। ਚਾਹ ਕਾ ਵੈਰੀ ਬਾਈ। ਇਹ ਲੰਗਰ ਹਾਲ ਹੈ ਜੀ ਅੰਦਰ ਧਮਤਾਨ ਸਾਹਿਬ ਦਾ। ਇਹਦੇ ਲਾ ਲਓ ਆ ਬਾਈ ਦਾਲ ਬਣਾ ਰਹੇ ਨੇ ਤੇ ਇਹ ਬਾਈ ਕੜਾਹ ਪ੍ਰਸਾਦ ਲੱਗੇ ਨੇ ਬਣਾ ਬਾਬਾ ਜੀ। ਬਾਬਾ ਜੀ, ਡ- ਜਿੰਨਾ ਕੁ ਅੱਜ ਰਸ਼ ਡੇਲੀ ਇੰਨਾ ਕੁ ਰਹਿੰਦਾ ਇੱਥੇ?
ਹਾਂਜੀ ਹਾਂਜੀ, ਨਵੇਂ ਸਾਲ ਕਰਕੇ ਸੰਗਤ ਬਹੁਤ ਆਉਂਦੀ ਹੈ।
ਸਾਰਾ ਸਾਲ ਇਦਾਂ ਹੀ ਜੀ, ਜਿਹੜੀ ਲਾ ਲਓ ਹਜੂਰ ਸਾਹਿਬ ਜਾਣਾ ਜਿਹੜੀ ਸੰਗਤ ਨੇ। ਅੱਛਾ ਜੀ, ਲੋਕਲ ਸੰਗਤ ਜਿਹੜੀ ਇੱਥੋਂ ਦੀ ਹੈ ਜੀ। ਇਹ ਸਾਰਾ ਲਾ ਲਓ ਤੁਸੀਂ ਅਹ, ਦਾਲ ਬਣ ਰਹੀ ਹੈ, ਇੱਧਰ ਇਹ ਗੋਭੀ ਪਈ ਰੱਖੀ ਹੋਈ, ਲਾ ਲਓ ਕਟਿੰਗ ਕਰਨੀ ਆ ਹਲੇ। ਇਹ ਲੰਗਰ ਹਾਲ ਹੈ ਇੱਥੋਂ ਦਾ। ਤੇ ਦੂਜੀ ਸਾਈਡ ਨਾ ਉਧਰ ਮੈਂ ਦਿਖਾਉਂਦਾ ਤੁਹਾਨੂੰ, ਅਹ, ਮਸ਼ੀਨਾਂ ਲੱਗੀਆਂ ਹੋਈਆਂ ਨੇ ਰੋਟੀ ਵਾਲੀਆਂ, ਕਿਉਂਕਿ ਬਾਬਾ ਜੀ ਨੂੰ ਆਪਾਂ ਪੁੱਛੇ ਆ ਨਾ, ਜਿੰਨੇ ਕੁ ਸੰਗਤ ਲਾ ਲਓ ਤੁਸੀਂ ਇੱਥੇ ਲਾ- ਅੱਜ ਜਿੰਨਾ ਰਸ਼ ਹੈ ਨਾ, ਇਹ ਸਾਰਾ ਸਾਲ ਹੀ ਰਹਿੰਦਾ, ਕਿਉਂਕਿ ਤੁਹਾਨੂੰ ਦੱਸੀ ਹੈ ਵੀਡੀਓ 'ਚ ਪਹਿਲਾਂ ਵੀ ਹਜੂਰ ਸਾਹਿਬ ਲ- ਜਿਹੜੇ ਜਾਂਦੇ ਨੇ ਦਰਸ਼ਨ ਕਰਨ ਵਾਸਤੇ, ਉਹ ਪਹਿਲਾਂ ਇੱਥੇ ਆ ਕੇ ਦਰਸ਼ਨ ਕਰਦੇ ਨੇ। ਆਹ ਦੇਖੋ ਕਿੱਡੇ ਕਿੱਡੇ ਕੜਾਹੇ ਰੱਖੇ ਹੋਏ ਨੇ, ਇਹਨਾਂ ਤੋਂ ਪਤਾ ਲੱਗਦਾ ਵੀ ਇੱਥੇ ਕਿੰਨਾ ਕੁ ਰਸ਼ ਹੁੰਦਾ ਹੋਣਾ। ਅੱਛਾ, ਤਵੀ ਵੀ ਲੱਗੀ ਹੋਈ ਆ ਰੋਟੀ ਦੀ, ਮਾਤਾ ਜਿਹੜੀ ਆਹ ਰੋਟੀ ਬਣਾ ਰਹੇ ਨੇ। ਆ ਬਾਈ ਇਧਰੋਂ ਗੁੰਨਿਆ ਹੋਇਆ ਆਟਾ ਪਾ ਰਿਹਾ ਆਪਣੇ ਆਪ ਮਸ਼ੀਨ ਆ ਜਿਹੜੀ। ਆ ਜਾ ਜੀ ਅੱਗੇ ਆ ਜਾ। ਚਲੋ ਆਪਾਂ ਪੇੜਾ ਕਹਿੰਦੇ ਹੁੰਦੇ ਆ ਨਾ, ਤੇ ਆ ਰਿਹਾ ਤੇ ਇਧਰੋਂ ਉਹ ਰੂਲਰ ਦੇ ਉੱਪਰੋਂ ਅੰਦਰ ਤੋਂ ਰੋਟੀ ਵੇਲੀ ਜਾਂਦੀ ਹੈ, ਉਹ ਰੂਲਰ ਦੇ ਉੱਪਰ ਆ ਗਈ ਤੇ ਇੱਦਾਂ ਰੂਲਰਾਂ ਦੇ ਉੱਪਰ ਤੋਂ ਆਉਂਦੀ ਹੋਈ ਆਹ ਤਵੀ ਆ ਥੱਲੇ ਅੱਗ ਬਲਦੀ। ਵਾਹਿਗੁਰੂ, ਇੱਦਾਂ ਥੱਲੇ ਨਾ ਚੈਨ ਦੇ ਸਾਥ ਰਾਈ ਘੁੰਮ ਰਹੀ ਹੈ ਰੋਟੀ, ਕਿਉਂਕਿ ਇੰਨੀ ਸੰਗਤ ਵਾਸਤੇ ਜਿਹੜਾ ਪ੍ਰਸ਼ਾਦਾ ਪਾਣੀ ਆ ਬਣਾਉਣਾ ਉਹ ਵੀ ਮੁਸ਼ਕਲ ਹੋ ਜਾਂਦਾ ਹੈ। ਹੁਣ ਜਿਹੜਾ ਤੁਸੀਂ ਆਹ ਖੂਹ ਦੇਖ ਰਹੇ ਹੋ, ਆਹ ਵਾਲਾ ਸੱਥ, ਇਹ ਖੂਹ ਹੋਈ ਆ ਜਿਹੜਾ ਗੁਰੂ ਤੇਗ ਬਹਾਦਰ ਜੀ ਨੇ ਲਾ ਲਓ ਆਪਣੇ ਹੱਥੀਂ ਪਟਵਾਇਆ ਸੀ ਬਾਅਦ ਚ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਹੜਾ ਇਸ ਧਰਤੀ ਤੇ ਨਾ ਲਾ ਲਓ ਗੁਰਦੁਆਰਾ ਸਾਹਿਬ ਦੀ ਜਗ੍ਹਾ ਨੂੰ ਛੱਡ ਕੇ ਬਾਕੀ ਸਾਰਾ ਪਾਣੀ ਖਾਰਾ, ਤੇ ਲਾਗੇ ਦੀ ਜਿੰਨੀ ਵੀ ਸੰਗਤ ਆਉਂਦੀ ਹੈ ਨਾ ਉਹ ਗੁਰਦੁਆਰਾ ਸਾਹਿਬ 'ਚੋਂ ਹੀ ਪਾਣੀ ਭਰਦੀ ਹੈ, ਕਿਉਂਕਿ ਜਿਹੜਾ ਇੱਥੋਂ ਦਾ ਲਾ ਲਓ ਪਾਣੀ ਹੈ ਉਹੀ ਮਿੱਠਾ, ਬਾਕੀ ਸਾਰਾ ਖਾਰਾ ਹੋਏ ਇੱਥੇ। ਤੇ ਇਹ ਜਿਹੜਾ ਪਿੱਛੇ ਤੁਹਾਨੂੰ ਖੂਹ ਮੈਂ ਦਿਖਾਈ ਦਿੱਤਾ ਨਾ, ਗੁਰੂ ਮਹਾਰਾਜ ਨੇ ਆਪਣੇ ਹੱਥੀਂ ਲਾ ਲਓ ਜਿਹੜਾ ਪਟਵਾਇਆ ਹੋਇਆ ਬਾਅਦ ਚ ਇਹ ਵਾਲਾ।
ਬਾਕੀ ਦੀ ਸੰਗਤ ਤਾਂ ਪਹੁੰਚ ਗਈ ਗੁਰਦੁਆਰਾ ਸਾਹਿਬ ਕੋਲ, ਆਪਾਂ ਰੋਟੀਆਂ ਪਵਾ ਰਹੇ ਸੀ ਤੇ ਉਹਤੋਂ ਬਾਅਦ ਪਾਏ ਪਾਏ ਨੇ ਬੂਟ, ਹੁਣ ਚੱਲਾਂਗੇ। ਬਾਕੀ ਇੰਨਾ ਹੈ ਵੀ ਦੇਖੋ ਗੁਰੂ ਮਹਾਰਾਜ ਦੀ ਕਿਰਪਾ ਨਾ ਇਸ ਧਰਤੀ ਤੇ ਵੀ ਜਿਹੜਾ ਪਾਣੀ ਹੈ ਉਹ ਸਾਰੇ ਕਿੱਥੇ ਆਪਣਾ ਏਰੀਆ 'ਚ ਖਾਰਾ ਤੇ ਇੱਕ ਇਹੀ ਧਰਤੀ ਲਾ ਲਓ ਜਿੱਥੇ ਜਿਹੜਾ ਪਾਣੀ ਹੈ ਨਾ ਉਹ ਮਿੱਠਾ, ਮਤਲਬ ਜਿੱਥੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਮੈਂ ਵੀਡੀਓ ਤੁਹਾਨੂੰ ਦੱਸਿਆ ਹੀ ਹੈ। ਤੇ ਸੰਗਤ ਹੈ ਜਿਹੜੀ ਇੱਥੇ ਲਾਗ ਲੱਗਦੀ, ਇੱਥੋਂ ਹੀ ਪਾਣੀ ਭਰਦੇ ਨੇ। ਕਿਰਪਾ ਦੇਖੋ ਮਹਾਰਾਜ ਦੀ। ਬਾਕੀ ਆਪਾਂ ਇੱਧਰੋਂ ਨਿਕਲ ਜਾਂਗੇ, ਗੇਟ ਤੋਂ ਇੱਧਰੋਂ ਹੀ ਵੜੇ ਆ ਪਹਿਲਾਂ ਤੇ ਐਂਟਰੀ ਕਰਕੇ ਆਪਾਂ ਪਾਤੜਾਂ ਦੀ ਪਾਤੜਾਂ ਵਾਲੀ ਸਾਈਡ ਤੋਂ ਆਏ ਆਪਾਂ ਹਨਾ, ਪਾਤੜਾਂ ਨੂੰ ਹੋ ਕੇ। ਤੇ ਹੁਣ ਆਪਾਂ ਦੇਖਦੇ ਹਾਂ ਬਾਕੀ ਰਸਤੇ 'ਚ ਕਿੱਥੇ ਕੁ ਪਹੁੰਚਦੇ ਆ, ਰਸਤੇ ਹੀ ਦੱਸਾਂਗੇ ਹੁਣ ਜਾ ਕੇ।
ਉੱਪਰੇ ਰੱਖ ਇਹ ਮੰਗੇ ਦੀ ਜ਼ਰੂਰ ਬੇਬੇ ਉਹੀ ਹੈ।
ਜਾਂ ਗੱਡੀ ਰੁਕਾ ਨਾ, ਇਹਨਾਂ ਦੋਨੋਂ ਤਲੇ ਤਾਰ ਪਹਿਲਾਂ ਤਲੇ ਨਹੀਂ, ਸਭ ਤੋਂ ਤੰਗ ਕਰ ਰਹੀ ਆਪਾਂ ਨੂੰ,
ਖੜ ਜਾ ਖੜ ਜਾ ਨਿਆਣਿਓ,
ਸਭ ਤੋਂ ਤੰਗ ਕਰ ਰਹੀ ਆ ਮੈਨੂੰ।
ਉੱਥੇ ਪੈ ਜਾ ਉੱਥੇ ਜਿੱਥੇ ਪਹਿਲਾਂ ਪਾਈ ਦੀ।
ਜਗ੍ਹਾ ਬਦਲ ਗਈਆਂ ਨੇ। ਗੱਡੀ ਰੁਕੀ ਨਹੀਂ, ਸਾਰੀ ਖਾਲੀ, ਨਾਲ ਦੀ ਨਾਲ ਬੰਦੇ ਥੱਲੇ। ਇਹ ਬੰਦੇ ਇਹਨਾਂ ਰਜਾਈਆਂ 'ਚ ਆਰਾਮ ਨਾਲ ਸੁੱਤੇ ਪਏ ਸੀ। ਹਾਂ ਬਈ ਉੱਠ ਗਿਆ।
ਰੋਟੀ ਕਾ ਰੱਖੀ ਵੀ ਜੋਗੀ
ਨਾ ਨਾ, ਦੇੜ ਦੇ ਦੇੜ ਦਿਓ। ਗਿਆਰਾਂ ਵਜ ਕੇ ਰੋਟੀ ਖਾਣੇ ਦਾ ਸਮਾਂ ਵਧੀਆ। ਬਹੁਤ ਵਧੀਆ।
ਹੋਰਾਂ ਨੇ ਤਾਂ ਟਾਈਮ ਹੈ।
ਚੱਲਦੇ ਹੋਏ ਜੈਪੁਰ ਪਹੁੰਚ ਗਏ ਜੀ ਆਪਾਂ। ਤੇ ਆ ਸਾਹਮਣੇ ਰੋਡ ਤੋਂ ਆਪਾਂ ਆਏ ਆ ਇੱਧਰ ਤੋਂ, ਸਾਹਮਣੇ ਖੜੀ ਗੱਡੀ ਆਪਣੀ ਤੇ ਆਪਣੇ ਨਾਲ ਸਾਰੀ ਸੰਗਤ ਉਹ ਢਾਬੇ ਜਾ ਵੜੀ, ਕਿਉਂਕਿ ਹਾਲਤ ਖਰਾਬ ਕਰਦੀ ਹੁਣ ਗੱਡੀ ਨੇ ਵੀ, ਕਿਉਂਕਿ ਭੁੱਖ ਲੱਗੀ। ਸਵਾ ਗਿਆਰਾਂ, ਸਾਢੇ ਗਿਆਰਾਂ ਦਾ ਸਮਾਂ ਹੋ ਗਿਆ ਹੁਣ। ਚਾਹ ਦਾ ਕੱਪ ਸਾਈਜ਼ ਹੈ ਨਾ ਜਿਹੜਾ, ਚਾਹ ਦੇ ਕੱਪ ਦਾ ਉਹ ਚੈੱਕ ਕਰੋ। ਹੁਣ ਆਪਾਂ ਵੀ ਕਰਾ ਲਈ ਚਾਹ ਤੇ ਨਾਲ ਰੋਟੀ। ਆਹ ਦੇਖੋ ਫੋਟੋਆਂ ਉਤਰ ਰਹੀਆਂ ਨੇ ਹੁਣ ਤਾਂ।
ਟੋਟਲ ਚਾਹ, ਆ ਟੋਟਲ ਚਾਹ ਕੇ ਟੇਸਟ ਵਾਸਤੇ ਦਈਏ, ਟੋਟਲ ਚਾਹ ਹੈ ਬਈ।
ਟੋਟਲ ਚਾਹ ਇਹ ਟੇਸਟ ਵਾਸਤੇ ਹੈ। ਆਹ ਦੇਖੋ ਹਾਲ ਚਾਹ ਦਾ। ਤੇ ਰੋਟੀ ਆਪਾਂ ਲੈ ਲਈ, ਹੁਣ ਬੰਦੇ ਹੋਰ ਵੀ ਖਾ ਰਹੇ ਸੀ, ਭੁੱਖ ਲੱਗੀ ਆਪਾਂ ਨੂੰ ਵੀ। ਚੱਕੋ ਬਈ।
ਲੈ ਵੀ ਉਰੋਂ ਫੜਾ ਥੈਲਾ ਗੁਰਦੀਪ।
ਕਿੰਨੀ ਜਗ੍ਹਾ ਉਰਾ ਬੈਗ ਬੂਗ ਆ ਜਾਏਂਗੇ ਚਾਰ।
ਮੈਂ ਨਹੀਂ ਤਾਂ ਉੱਧਰ।
ਮੈਂ ਨਹੀਂ ਚੱਲ ਉੱਧਰ ਕਰੀ ਫਿਰ। ਤਿੱਥੇ ਨਹੀਂ ਲੈਣਾ।
ਅੱਗੇ ਕਰ ਕਰ ਸੈਟਿੰਗ ਨਾ। ਇਹ ਕਿਸਕਾ ਬੈਗ ਹੈ?
ਆਪਣੇ ਤੋਂ ਨਹੀਂ ਹੈਗਾ।
ਕਿੱਥੇ ਤੇਰੇ ਨਹੀਂ?
ਨਾ ਪਾਪਾ ਜੀ ਸੀ।
ਲਾ ਦੇ, ਸੈੱਟ ਕਰਕੇ ਅੱਗੇ ਲਾ ਦੇ।
ਮੰਮੀ ਦੇ ਪਿਆ ਪਹਿਲੇ ਨੰਬਰ ਵਾਲਾ ਇਹ ਤਾਂ ਜੋ ਆ ਗਿਆ।